ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸੁਣਨ ਵਾਸਤੇ ਸਾਡੇ ਚੈਨਲ Guru da banda ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਸਾਖੀ ਵਿੱਚ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜਦੋਂ ਗੁਰੂ ਨਾਨਕ ਦੇਵ ਜੀ ਵਿੱਚੋਂ ਭੂਤ ਕੱਢਣ ਲਈ ਇੱਕ ਮੁਸਲਮਾਨ ਫਕੀਰ ਨੂੰ ਬੁਲਾਇਆ ਗਿਆ ਤਾਂ ਫਿਰ ਕੀ ਹੋਇਆ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਹੁਰਾ ਸਾਹਿਬ ਮੂਲ ਚੰਦ ਜੀ ਨਵਾਬ ਦੇ ਕੋਲ ਪਹੁੰਚੇ ਤੇ ਕਹਿਣ ਲੱਗੇ, ਨਵਾਬ ਜੀ, ਤੁਹਾਡੇ ਕੋਲ ਨਾਨਕ ਦਾ ਜਿਹੜਾ 760 ਆਨੇ ਬਕਾਇਆ ਹੈ, ਉਹ ਤੁਸੀਂ ਨਾਨਕ ਨੂੰ ਦੇਣ ਦੀ ਬਜਾਏ ਮੇਰੀ ਧੀ ਸੁਲੱਖਣੀ ਨੂੰ ਦੇ ਦਿਓ। ਪਰ ਨਵਾਬ ਸਾਹਿਬ ਅੱਗੋਂ ਮੂਲ ਚੰਦ ਨੂੰ ਕਹਿਣ ਲੱਗੇ ਕਿ ਮੂਲ ਚੰਦ ਜੀ, ਨਾਨਕ ਨੇ ਮੈਨੂੰ ਆਖਿਆ ਹੈ ਕਿ ਜਿਹੜਾ ਮੈਂ 760 ਆਨੇ ਉਸ ਦਾ ਬਕਾਇਆ ਦੇਣਾ ਹੈ, ਉਹ ਉਸ ਨੂੰ ਦੇਣ ਦੀ ਬਜਾਏ ਭੁੱਖੇ ਪਿਆਸੇ ਸਾਧੂਆਂ ਨੂੰ ਲੰਗਰ ਛਕਾ ਦਿਓ। ਇਹ 760 ਆਨੇ ਮੈਂ ਤੁਹਾਨੂੰ ਕਿਵੇਂ ਦੇ ਸਕਦਾ ਹਾਂ? ਤਾਂ ਮੂਲ ਚੰਦ ਜੀ ਨਵਾਬ ਖਾਨ ਨੂੰ ਕਹਿਣ ਲੱਗੇ, ਨਾਨਕ ਤਾਂ ਝੱਲਾ ਹੋ ਗਿਆ ਹੈ, ਉਹਨਾਂ ਨੂੰ ਘਰ ਪਰਿਵਾਰ ਦਾ ਕੋਈ ਮੋਹ ਨਹੀਂ ਰਿਹਾ। ਉਸਨੇ ਫਕੀਰੀ ਧਾਰਨ ਕਰਕੇ ਇਸ ਵੇਲੇ ਜੰਗਲਾਂ ਵਿੱਚ ਡੇਰਾ ਲਾ ਲਿਆ ਹੈ। ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਇਹਨਾਂ ਨੂੰ ਕੋਈ ਭੂਤ ਪ੍ਰੇਤ ਚਿੰਬੜ ਗਿਆ ਹੋਵੇ ਤੇ ਸਾਨੂੰ ਇਹਨਾਂ ਨੂੰ ਕਿਸੇ ਸਿਆਣੇ ਕੋਲ ਵੀ ਦਿਖਾ ਲੈਣਾ ਚਾਹੀਦਾ ਹੈ। ਨਵਾਬ ਸਾਹਿਬ ਮੂਲ ਚੰਦ ਦੀਆਂ ਗੱਲਾਂ ਸੁਣ ਕੇ ਚਿੰਤਾ ਵਿੱਚ ਪੈ ਗਿਆ ਤੇ ਕਹਿਣ ਲੱਗਾ ਕਿ ਜੇਕਰ ਤੁਹਾਨੂੰ ਲੱਗਦਾ ਹੈ ਕਿ ਨਾਨਕ ਜੀ ਦੇ ਉੱਪਰ ਭੂਤਾਂ ਪ੍ਰੇਤਾਂ ਦਾ ਵਾਸਾ ਹੋ ਗਿਆ ਹੈ, ਇੱਕ ਵਾਰ ਅਸੀਂ ਕਿਸੇ ਮੁੱਲੇ ਕੋਲੋਂ ਨਾਨਕ ਨੂੰ ਝਾੜਾ ਪਵਾ ਕੇ ਦੇਖ ਲੈਂਦੇ ਹਾਂ। ਜੇਕਰ ਕਿਸੇ ਵੀ ਤਰ੍ਹਾਂ ਦਾ ਭੂਤ ਉਹਨਾਂ ਨੂੰ ਚਿੰਬੜਿਆ ਹੋਵੇਗਾ ਤਾਂ ਆਪੇ ਹੀ ਪਤਾ ਚੱਲ ਜਾਵੇਗਾ। ਨਵਾਬ ਸਾਹਿਬ ਨੇ ਗੁਰੂ ਨਾਨਕ ਦੇਵ ਜੀ ਦੇ ਵਿੱਚੋਂ ਭੂਤਾਂ ਨੂੰ ਕੱਢਣ ਦੇ ਲਈ ਇੱਕ ਮੁੱਲੇ ਨੂੰ ਆਪਣੇ ਕੋਲ ਬੁਲਾ ਲਿਆ ਅਤੇ ਨਾਨਕ ਜੀ ਦੇ ਬਾਰੇ ਮੁੱਲੇ ਨੂੰ ਸਾਰੀ ਕਹਾਣੀ ਦੱਸਣ ਲੱਗਾ। ਸਾਰੀ ਕਹਾਣੀ ਦੱਸਣ ਤੋਂ ਬਾਅਦ ਮੁੱਲਾ ਨੇ ਮੁੱਲਾ ਨੂੰ ਕਿਹਾ ਕਿ ਨਾਨਕ ਜੀ ਇਸ ਵੇਲੇ ਜੰਗਲ ਦੇ ਵਿੱਚ ਬੈਠੇ ਹੋਏ ਹਨ, ਤੁਸੀਂ ਇੱਕ ਵਾਰੀ ਜੰਗਲ ਦੇ ਵਿੱਚ ਜਾਓ ਤੇ ਉਹਨਾਂ ਦਾ ਝਾੜਾ ਕਰਕੇ ਉਹਨਾਂ ਬਾਰੇ ਪਤਾ ਕਰੋ। ਮੁੱਲੇ ਨੇ ਇੱਕ ਕਾਗਜ਼ ਦੇ ਉੱਪਰ ਸਾਰੇ ਮੰਤਰਾਂ ਨੂੰ ਲਿਖ ਲਿਆ। ਸਾਰੇ ਜੰਤਰਾਂ ਮੰਤਰਾਂ ਨੂੰ ਲੈ ਕੇ ਜੰਗਲ ਦੇ ਵਿੱਚ ਪਹੁੰਚ ਗਿਆ, ਜਿੱਥੇ ਗੁਰੂ ਨਾਨਕ ਦੇਵ ਜੀ ਵਿਰਾਜਮਾਨ ਸਨ। ਸਾਰੇ ਨਗਰ ਦੇ ਵਿੱਚ ਰੌਲਾ ਪੈ ਗਿਆ ਕਿ ਮੁੱਲਾ ਨਾਨਕ ਦੇ ਭੂਤ ਕੱਢਣ ਵਾਸਤੇ ਆਇਆ ਹੈ ਅਤੇ ਭੂਤ ਕੱਢਣ ਲਈ ਜੰਗਲ ਵਿੱਚ ਗਿਆ ਹੈ। ਇਸ ਨਜ਼ਾਰੇ ਨੂੰ ਦੇਖਣ ਦੇ ਲਈ ਸਾਰੇ ਪਿੰਡ ਦੇ ਸਾਰੇ ਲੋਕ ਜੰਗਲ ਵੱਲ ਚਲੇ ਗਏ। ਗੁਰੂ ਨਾਨਕ ਦੇਵ ਜੀ ਉਸ ਵੇਲੇ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋਏ ਬੈਠੇ ਸਨ। ਮੁੱਲਾ ਗੁਰੂ ਨਾਨਕ ਦੇਵ ਜੀ ਦੇ ਕੋਲ ਬੈਠ ਗਿਆ।
ਤੇ ਆਪਣੇ ਪੁੱਠੇ ਸਿੱਧੇ ਮੰਤਰ ਪੜ੍ਹਨੇ ਸ਼ੁਰੂ ਕਰ ਦਿੱਤੇ। ਮੁੱਲੇ ਨੇ ਆਪਣੀ ਬਣਾਈ ਹੋਈ ਸਮੱਗਰੀ ਨੂੰ ਅੱਗ ਲਾ ਦਿੱਤੀ ਤੇ ਜਦੋਂ ਉਸ ਸਮੱਗਰੀ ਦੇ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ ਤਾਂ ਮੁੱਲੇ ਨੇ ਉਹ ਸਮੱਗਰੀ ਗੁਰੂ ਨਾਨਕ ਦੇਵ ਜੀ ਦੇ ਚਿਹਰੇ ਕੋਲ ਕਰ ਦਿੱਤੀ, ਤਾਂ ਕਿ ਇਸ ਕੌੜੇ ਧੂੰਏਂ ਨੂੰ ਸੁੰਘਣ ਤੋਂ ਬਾਅਦ ਗੁਰੂ ਜੀ ਦੀ ਭਗਤੀ ਭੰਗ ਹੋ ਜਾਵੇ। ਪਰ ਮੁੱਲੇ ਦੇ ਉਸ ਕੌੜੇ ਧੂੰਏਂ ਦਾ ਗੁਰੂ ਜੀ ਉੱਪਰ ਕੋਈ ਅਸਰ ਨਾ ਹੋਇਆ ਤੇ ਗੁਰੂ ਨਾਨਕ ਦੇਵ ਜੀ ਲਗਾਤਾਰ ਉਸ ਪ੍ਰਭੂ ਦਾ ਸਿਮਰਨ ਕਰਦੇ ਰਹੇ। ਮੁੱਲੇ ਨੇ ਗੁਰੂ ਜੀ ਦੀ ਭਗਤੀ ਭੰਗ ਕਰਨ ਲਈ ਅਨੇਕਾਂ ਯਤਨ ਕੀਤੇ, ਪਰ ਉਸ ਦਾ ਕੋਈ ਵੀ ਯਤਨ ਕੰਮ ਨਹੀਂ ਕੀਤਾ। ਤਾਂ ਅਖੀਰ ਵਿੱਚ ਜਾਨੀ ਜਾਨ ਗੁਰੂ ਨਾਨਕ ਦੇਵ ਜੀ ਆਪਣੀ ਭਗਤੀ ਵਿੱਚੋਂ ਬਾਹਰ ਆ ਗਏ, ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਇਸ ਮੁੱਲੇ ਦੀ ਬੁੱਧੀ ਭ੍ਰਸ਼ਟ ਹੋ ਗਈ ਹੈ ਤੇ ਇਹਨਾਂ ਨੂੰ ਬਚਨ ਦੇਣ ਦੀ ਲੋੜ ਹੈ, ਇਹਨੂੰ ਗਿਆਨ ਦੇਣ ਦੀ ਲੋੜ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਇੱਕ ਸ਼ਬਦ ਉਚਾਰਿਆ, ਮਾਰੂ ਮਹੱਲਾ ਪਹਿਲਾ। ਕੋਈ ਆਖੇ ਭੂਤਨਾ, ਕੋਈ ਕਹੇ ਬੇਤਾਲਾ, ਕੋਈ ਆਖੇ ਆਦਮੀ, ਨਾਨਕ ਵਿਚਾਰਾ। ਭਇਆ ਦੀਵਾਨਾ ਸ਼ਾਹ ਕਾ, ਨਾਨਕ ਬੋਰਾਨਾ, ਹਉ ਹਰੀ ਬਿਨ ਅਵਰ ਨ ਜਾਣਾ। ਕਈ ਕਹਿੰਦੇ ਹਨ ਕਿ ਗੁਰੂ ਨਾਨਕ ਦੇਵ ਜੀ ਭੂਤਨਾ ਹੈ, ਕਈ ਉਸ ਨੂੰ ਭੂਤਨਾ ਕਹਿੰਦੇ ਹਨ ਤੇ ਕਈ ਉਸ ਨੂੰ ਆਦਮੀ ਕਹਿੰਦੇ ਹਨ ਤੇ ਕਈ ਕਹਿੰਦੇ ਹਨ ਕਿ ਉਹ ਇੱਕ ਪ੍ਰੇਤ ਹੈ। ਪਰ ਨਾਨਕ ਤਾਂ ਆਪਣੇ ਸੁਆਮੀ ਦੇ ਪਿੱਛੇ ਤੇ ਵਾਹਿਗੁਰੂ ਤੋਂ ਬਗੈਰ ਹੋਰ ਮੈਂ ਕਿਸੇ ਨੂੰ ਨਹੀਂ ਜਾਣਦਾ। ਗੁਰੂ ਜੀ ਨੇ ਮੁੱਲੇ ਨੂੰ ਕਿਹਾ ਕਿ ਹੇ ਮੁਲਾਨੇ, ਮੇਰੀਆਂ ਗੱਲਾਂ ਨੂੰ ਕੰਨ ਖੋਲ੍ਹ ਕੇ ਸੁਣ ਕਿ ਮਨੁੱਖ ਉਹੀ ਪਰਮਾਤਮਾ ਦਾ ਦੀਵਾਨਾ ਹੁੰਦਾ ਹੈ ਜਿਸ ਦੇ ਦਿਲ ਵਿੱਚ ਸਿਰਫ ਪਰਮਾਤਮਾ ਵਸਦਾ ਹੈ ਤੇ ਪਰਮਾਤਮਾ ਤੋਂ ਇਲਾਵਾ ਹੋਰ ਕੋਈ ਨਹੀਂ ਵਸਦਾ। ਸੰਸਾਰ ਦੀਆਂ ਸਾਰੀਆਂ ਖਬਰਾਂ ਤੋਂ ਅਣਜਾਣ ਤੇ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਰਹੇ। ਜਿਹੜਾ ਮਨੁੱਖ ਪਰਮਾਤਮਾ ਦੇ ਅੰਮ੍ਰਿਤ ਵਰਗੇ ਨਾਮ ਨੂੰ ਛੱਡ ਕੇ ਭੂਤਾਂ ਪ੍ਰੇਤਾਂ ਦੇ ਚੱਕਰਾਂ ਵਿੱਚ ਪੈ ਜਾਂਦਾ ਹੈ, ਉਹ ਮੰਦ ਬੁੱਧੀ ਵਾਲਾ ਮਨੁੱਖ ਕਦੇ ਵੀ ਖੁਸ਼ ਨਹੀਂ ਰਹਿ ਸਕਦਾ। ਗੁਰੂ ਨਾਨਕ ਦੇਵ ਜੀ ਦੇ ਮੂੰਹੋਂ ਇਸ ਤਰ੍ਹਾਂ ਦੇ ਸ਼ਬਦ ਸੁਣ ਕੇ ਕੋਲ ਖੜ੍ਹੇ ਲੋਕਾਂ ਨੇ ਮੂੰਹ ਵਿੱਚ ਉਂਗਲਾਂ ਲੈ ਲਈਆਂ ਤੇ ਕਹਿਣ ਲੱਗੇ, ਸੱਚ ਵਿੱਚ ਹੀ ਇਹਨਾਂ ਦੀ ਪ੍ਰੀਤ ਨਿਰੰਕਾਰ ਦੇ ਨਾਲ ਜੁੜੀ ਹੋਈ ਹੈ। ਮੁੱਲੇ ਨੇ ਵੀ ਸਤਿਗੁਰੂ ਨਾਨਕ ਦੇਵ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ, ਮੇਰੀ ਗਲਤੀ ਨੂੰ ਬਖਸ਼ ਦੇਵੋ, ਮੇਰੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਭੁੱਲ ਹੋ ਗਈ ਹੈ। ਮੈਨੂੰ ਤੁਹਾਡੇ ਨਾਲ ਮਿਲ ਕੇ ਮੇਰੇ ਚਿੱਤ ਨੂੰ ਬਹੁਤ ਖੁਸ਼ੀ ਹੋਈ ਹੈ, ਮੇਰੇ ਵੀ ਮਨ ਦਾ ਹਨੇਰਾ ਦੂਰ ਹੋ ਚੁੱਕਿਆ ਹੈ। ਇਹ ਗੱਲ ਕਹਿ ਕੇ ਮੁੱਲਾ ਨੇ ਗੁਰੂ ਜੀ ਕੋਲੋਂ ਆਗਿਆ ਲਈ ਤੇ ਨਵਾਬ ਸਾਹਿਬ ਕੋਲ ਚਲਿਆ ਗਿਆ ਤੇ ਜਾ ਕੇ ਨਵਾਬ ਸਾਹਿਬ ਨੂੰ ਕਹਿਣ ਲੱਗਾ ਕਿ ਨਾਨਕ ਪੀਰਾਂ ਦੇ ਪੀਰ ਹਨ, ਬੜੇ ਹੀ ਧੀਰਜਵਾਨ ਹਨ, ਉਹਨਾਂ ਦੀ ਬੁੱਧੀ ਬੜੀ ਹੀ ਵਿਸ਼ਾਲ ਹੈ। ਮੂਰਖ ਲੋਕ ਉਹਨਾਂ ਦਾ ਭੇਤ ਨਹੀਂ ਜਾਣਦੇ ਤੇ ਉਹਨਾਂ ਵਿੱਚ ਦੋਸ਼ ਕੱਢਦੇ ਹਨ। ਉਹਨਾਂ ਨੂੰ ਇਹ ਨਹੀਂ ਪਤਾ ਨੁਕਸ ਉਹਨਾਂ ਦੀ ਅੱਖਾਂ ਵਿੱਚ ਹੈ, ਨਾ ਕਿ ਚੰਦਰਮਾ ਦੇ ਵਿੱਚ। ਮੁੱਲੇ ਦੇ ਮੂੰਹੋਂ ਗੁਰੂ ਜੀ ਦੀ ਸਿਫਤ ਸੁਣ ਕੇ ਨਵਾਬ ਖਾਂ ਕਾਫੀ ਹੈਰਾਨ ਹੋ ਗਿਆ ਤੇ ਸੋਚਣ ਲੱਗਾ ਕਿ ਮੈਂ ਇਹਨਾਂ ਪੈਸਿਆਂ ਦਾ ਕੀ ਕਰਾਂ, ਮੇਰੇ ਕੋਲ ਨਾਨਕ ਦਾ ਬਕਾਇਆ ਬਚਿਆ ਹੋਇਆ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਨਵਾਬ ਜੀ ਦੇ ਦੁਆਰਾ ਗੁਰੂ ਜੀ ਦੇ 760 ਆਨੇ ਦਾ ਕੀ ਕੀਤਾ ਗਿਆ, ਇਸ ਦੇ ਬਾਰੇ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ ਦੱਸਾਂਗੇ। ਤੇ ਜੇਕਰ ਤੁਸੀਂ ਅਗਲੀ ਵੀਡੀਓ ਨੂੰ ਦੇਖਣਾ ਚਾਹੁੰਦੇ ਹੋ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।